ਬੱਚੇ ਦਾ ਨਹੀਂ ਹੋ ਰਿਹਾ ਵਿਆਹ ਤਾਂ ਮਾਂ ਕਰ ਲੋ ਵੀ ਇਹ ਇੱਕ ਉਪਾਅ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਐਨ ਕੇ ਵਾਇਸ ਤੇ ਦੋਸਤੋ ਅੱਜ ਕੱਲ ਹਰ ਇੱਕ ਘਰ ਵਿੱਚ ਇਹ ਮੁਸ਼ਕਲ ਆ ਰਹੀ ਹੈ ਹਰ ਇੱਕ ਮਾਂ ਬਾਪ ਦਾ ਇਹ ਹੀ ਕਹਿਣਾ ਹੈ ਕਿ ਉਹਨਾਂ ਦੇ ਬੱਚਿਆਂ ਦਾ ਵਿਆਹ ਨਹੀਂ ਹੋ ਰਿਹਾ ਵਿਆਹ ਵਿੱਚ ਰੁਕਾਵਟਾਂ ਆ ਰਹੀਆਂ ਹਨ ਉਹਨਾਂ ਦੇ ਲਈ ਪਾਠ ਪੂਜਾ ਵੀ ਬਹੁਤ ਕਰਦੇ ਹਨ ਪਰ ਫਿਰ ਵੀ ਉਹਨਾਂ ਦੇ ਵਿਆਹ ਵਿੱਚ ਬਹੁਤ ਦੇਰੀ ਹੋ ਗਈ ਹੈ ਇਸੇ ਤਰ੍ਹਾਂ ਦੋਸਤੋ ਜੇਕਰ ਗੱਲ ਕਰੀਏ ਜਿਨ੍ਹਾਂ ਦੇ ਘਰ ਵਿੱਚ ਸਥਾਪਨਾ ਕੀਤੀ ਹੋਵੇ ਭਾਉ ਪੂਜਾ ਪਾਠ ਵਾਲਾ ਜਿਨ੍ਹਾਂ ਨੇ ਸਥਾਨ ਬਣਾਇਆ ਹੋਇਆ ਹੈ ਜੇਕਰ ਤੁਸੀਂ ਉੱਥੇ ਵਰਤ ਰੱਖ ਰਹੇ ਹੋ ਤੁਸੀਂ ਵਰਤ ਨਹੀਂ ਵੀ ਰੱਖਿਆ ਹੋਇਆ ਤਾਂ ਇਸ ਉਪਾਏ ਨੂੰ ਤੁਸੀਂ ਵੀ ਕਰ ਸਕਦੇ ਹੋ ਜੇਕਰ ਤੁਸੀਂ ਇਹ ਉਪਾਏ ਕਰ ਲੈਂਦੇ ਹੋ ਤਾਂ ਤੁਹਾਨੂੰ ਇਸ ਦਾ ਲਾਭ ਜ਼ਰੂਰ ਹੋਵੇਗਾ ਇਸੇ ਤਰ੍ਹਾਂ ਤੁਹਾਡੇ ਬੱਚਿਆਂ ਦੀ ਲਗਾਤਾਰ ਉਮਰ ਨਿਕਲਦੀ ਜਾ ਰਹੀ ਹੈ ਵਿਆਹ ਨਹੀਂ ਹੋ ਰਿਹਾ ਵਿਆਹ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਆ ਰਹੀਆਂ ਹਨ ਭਾਵੇਂ ਉਹ ਲੜਕਾ ਹੋਵੇ ਤੇ ਭਾਵੇਂ ਲੜਕੀ ਹੋਵੇ ਉਹਨਾਂ ਦੇ ਮਾਤਾ ਪਿਤਾ ਨੂੰ ਇਹ ਉਪਾਏ ਜ਼ਰੂਰ ਕਰਨਾ ਚਾਹੀਦਾ ਹੈ ਇਸ ਤੋਂ ਇਲਾਵਾ ਬੱਚੇ ਕਈ ਵਾਰ ਘਰੋਂ ਬਾਹਰ ਰਹਿੰਦੇ ਹਨ ਜਾਂ ਵਿਦੇਸ਼ ਦੇ ਵਿੱਚ ਜੇਕਰ ਉਹ ਬੱਚੇ ਖੁਦ ਵੀ ਇਸ ਉਪਾਏ ਨੂੰ ਕਰਨਾ ਚਾਹੁੰਦੇ ਹਨ ਤਾਂ ਉਹ ਖੁਦ ਵੀ ਇਸ ਉਪਾਏ ਨੂੰ ਕਰ ਸਕਦੇ ਹਨ ਅਸੀਂ ਕਰਨਾ ਕਿਸ ਤਰੀਕੇ ਦੇ ਨਾਲ ਹੈ ਕਿਵੇਂ ਕਰਨਾ ਹੈ ਕਿੰਨਾ ਸਮਾਂ ਕਰਨਾ ਹੈ ਸਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ ਇਸ ਉਪਾਏ ਨੂੰ ਕਰਨ ਲਈ ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਿਹਾ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਲਾਭਦਾਇਕ ਹੋਵੇਗੀ ਇਸ ਕਰਕੇ ਇਸ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਅਖਰ ਤੱਕ ਜ਼ਰੂਰ ਦੇਖੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਬਾਕਸ ਵਿੱਚ ਜਾਕੇ ਸਤਨਾਮ ਸ਼੍ਰੀ ਵਾਇਗੁਰੂ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾਉ ਜੀ ਤਾਂ ਕਿ ਵਾਇਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਉੱਪਰ ਹਮੇਸ਼ਾ ਬਣੀ ਰਹੇ ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਦੋਸਤੋ ਆਪਣੇ ਬੱਚਿਆਂ ਦੇ ਵਿਆਹ ਸ਼ਾਦੀ ਵਿੱਚ ਆ ਰਹੀ ਸਮੱਸਿਆ ਨੂੰ ਦੂਰ ਕਰਨ ਲਈ ਤੁਸੀਂ ਇਸ ਉਪਾਏ ਨੂੰ ਅੱਜ ਦੇ ਦਿਨ ਸ਼ਾਮ ਦੇ ਸਮੇਂ ਕਰ ਸਕਦੇ ਹੋ ਇਸੇ ਤਰ੍ਹਾਂ ਜੇਕਰ ਅਸੀਂ ਪੂਜਾ ਦੀ ਗੱਲ ਕਰੀਏ ਤਾਂ ਉਹ ਸ਼ਾਮ ਦੇ ਸਮੇਂ ਕੀਤੀ ਜਾਂਦੀ ਹੈ ਜੇਕਰ ਤੁਹਾਨੂੰ ਕੋਈ ਸਮੱਸਿਆ ਹੈ ਕਿਸੇ ਕੰਮਕਾਰ ਕਰਕੇ ਤੁਸੀਂ ਸ਼ਾਮ ਦੇ ਸਮੇਂ ਨਹੀਂ ਕਰ ਸਕਦੇ ਤਾਂ ਤੁਸੀਂ ਸਵੇਰ ਦੇ ਸਮੇਂ ਵੀ ਕਰ ਸਕਦੇ ਹੋ ਪਰ ਤੁਸੀਂ ਕੋਸ਼ਿਸ਼ ਇਹ ਹੀ ਕਰਨੀ ਹੈ ਕਿ ਜਦੋਂ ਵੀ ਤੁਸੀਂ ਇਸ ਉਪਾਏ ਨੂੰ ਕਰਨ ਲੱਗਣਾ ਹੈ ਉਸ ਸਮੇਂ ਤੁਸੀਂ ਇੱਕ ਵਾਰ ਇਸ਼ਨਾਨ ਜ਼ਰੂਰ ਕਰ ਲੈਣਾ ਹੈ ਇਸੇ ਤਰ੍ਹਾਂ ਤੁਸੀਂ ਸੋਚੋਗੇ ਕਿ ਅਸੀਂ ਸਵੇਰ ਦੇ ਸਮੇਂ ਇਸ਼ਨਾਨ ਕੀਤਾ ਹੈ ਹੁਣ ਰਹਿਣ ਦਿਨੇ ਹਾਂ ਫਿਰ ਵੀ ਤੁਸੀਂ ਇਸ ਉਪਾਅ ਨੂੰ ਕਰਨ ਤੋਂ ਪਹਿਲਾਂ ਇਸ਼ਨਾਨ ਜ਼ਰੂਰ ਕਰਨਾ ਹੈ ਤੇ ਇਸ਼ਨਾਨ ਕਰਨ ਉਪਰਾਂ ਤੁਸੀਂ ਲਾਲ ਜਾਂ ਪੀਲੇ ਰੰਗ ਦਾ ਕੋਈ ਵੀ ਕਪੜਾ ਤੁਹਾਡੇ ਕੋਲ ਹੋਵੇ ਉਹੀ ਤੁਸੀਂ ਕਪੜੇ ਪਹਿਨਨੇ ਹਨ ਇਸ ਤਰ੍ਹਾਂ ਕਰਨ ਤੋਂ ਬਾਅਦ ਤੁਹਾਡੇ ਘਰ ਵਿੱਚ ਜਿਹੜਾ ਪਾਠ ਪੂਜਾ ਵਾਲਾ ਸਥਾਨ ਹੋਵੇਗਾ ਤੁਸੀਂ ਉੱਥੇ ਜਾ ਕੇ ਬੈਠ ਜਾਣਾ ਹੈ ਜੇਕਰ ਤੁਹਾਡੇ ਘਰ ਵਿੱਚ ਪਾਠ ਪੂਜਾ ਵਾਲਾ ਸਥਾਨ ਨਹੀਂ ਹੈ ਤੁਹਾਡੇ ਘਰ ਵਿੱਚ ਕਿਸੇ ਗੁਰੂ ਜਿਸ ਨੂੰ ਵੀ ਤੁਸੀਂ ਮੰਨਦੇ ਹੋ ਉਸ ਦੀ ਫੋਟੋ ਹੈ ਤਸਵੀਰ ਹੈ ਭਾਵ ਕੀ ਸਰੂਪ ਹੈ ਇਸੇ ਤਰ੍ਹਾਂ ਤੁਸੀਂ ਉਸ ਦੇ ਸਾਹਮਣੇ ਬੈਠ ਜਾਣਾ ਹੈ ਸਭ ਤੋਂ ਪਹਿਲਾਂ ਤੁਸੀਂ ਇੱਕ ਮਿੱਟੀ ਦਾ ਦੀਵਾ ਲੈਣਾ ਹੈ ਮਿੱਟੀ ਦਾ ਦੀਵਾ ਸਾਫ਼ ਸੁਥਰਾ ਹੋਣਾ ਚਾਹੀਦਾ ਹੈ ਉਸ ਦੇ ਵਿੱਚ ਤੁਸੀਂ ਵਤੀ ਲਗਾ ਕੇ ਤੇ ਦੇਸੀ ਘਿਓ ਪਾ ਕੇ ਦੀਵਾ ਫੋਟੋ ਦੇ ਅੱਗੇ ਅਰਪਿਤ ਕਰਨਾ ਹੈ ਉੱਥੇ ਰੱਖ ਕੇ ਤੁਸੀਂ ਜਲਾਉਣਾ ਹੈ ਜਦੋਂ ਤੁਸੀਂ ਸਤੀਵੇ ਨੂੰ ਜਗਾਉਂਗੀ ਤਾਂ ਉਸ ਤੋਂ ਪਹਿਲਾਂ ਤੁਸੀਂ ਆਪਣੇ ਮਨ ਦੇ ਅੰਦਰ ਪਰਮਾਤਮਾ ਦਾ ਨਾਮ ਧਿਆਨ ਕਰਨਾ ਹੈ ਕਿਉਂਕਿ ਪਰਮਾਤਮਾ ਦਾ ਧਿਆਨ ਕਰਨ ਦੇ ਨਾਲ ਹੀ ਸਾਰੀਆਂ ਮੁਸ਼ਕਲਾਂ ਦੂਰ ਹੋਣਗੀਆਂ ਤੁਹਾਡੇ ਬੱਚਿਆਂ ਦੀ ਜਨਮ ਕੁੰਡਲੀ ਦੇ ਵਿੱਚ ਜੋ ਵੀ ਮੁਸ਼ਕਲ ਆ ਰਹੀ ਹੈ ਉਹਨਾਂ ਦੇ ਰਿਸ਼ਤੇ ਵਿੱਚ ਜੋ ਵੀ ਰੁਕਾਵਟ ਆ ਰਹੀ ਹੈ ਉਹ ਸਾਰੀਆਂ ਦੂਰ ਹੋ ਜਾਣਗੀਆਂ ਜਿੰਨੀਆਂ ਵੀ ਤੁਹਾਡੇ ਕਾਰੋਬਾਰ ਵਿੱਚ ਜਾਂ ਕੋਈ ਵੀ ਹੋਰ ਸਮੱਸਿਆ ਆ ਰਹੀ ਹੈ ਦੂਰ ਹੋ ਜਾਣਗੀਆਂ ਆਪਣੇ ਮਨ ਅੰਦਰ ਤੁਸੀਂ ਪਰਮਾਤਮਾ ਦਾ ਧਿਆਨ ਧਰ ਕੇ ਜੋ ਵੀ ਤੁਹਾਡੀ ਮਨੋ ਕਾਮਨਾ ਹੈ ਬੋਲਣੀ ਹੈ ਇਹ ਉਪਾਏ ਜੋ ਵੀ ਤੁਸੀਂ ਕਰ ਰਹੇ ਹੋ ਇਸ ਨਾਲ ਤੁਹਾਡੀਆਂ ਜਿੰਨੀਆਂ ਵੀ ਮਨੋ ਕਾਮਨਾਵਾਂ ਹਨ ਉਹ ਸਾਰੀਆਂ ਪੂਰੀਆਂ ਹੋ ਜਾਣਗੀਆਂ ਇਸ ਉਪਾਏ ਨੂੰ ਕਰਨ ਲਈ ਤੁਸੀਂ ਇੱਕ ਪਲੇਟ ਚ ਥਾਲੀ ਲੈਣੀ ਹੈ ਪਲੇਟ ਥਾਲੀ ਲੈਣ ਤੋਂ ਬਾਅਦ ਤੁਸੀਂ ਇੱਕ ਲਾਲ ਰੰਗ ਦਾ ਕੱਪੜਾ ਲੈਣਾ ਹੈ ਲਾਲ ਰੰਗ ਦਾ ਜਿਹੜਾ ਤੁਸੀਂ ਕੱਪੜਾ ਲੈਣਾ ਹੈ ਉਸ ਦਾ साइज रुमाल दे साइज जिन्ना होना चाहिए ता जीकर ਤੁਹਾਡੀ ਘਰ ਵਿੱਚ ਕੋਈ ਕਪੜਾ ਹੈ ਉਹ ਥੋੜਾ ਵੱਡਾ ਹੈ ਉਸ ਨੂੰ रुमाल ਦੇ साइज ਵਿੱਚ ਕੱਟ ਕੇ ਕਰ ਸਕਦੀ ਹਾਂ ਜੇਕਰ ਨਹੀਂ ਤਾਂ ਤੁਸੀਂ ਲਾਲ ਰੰਗ ਦਾ ਰੁਮਾਲ ਵੀ ਲੈ ਸਕਦੇ ਹੋ ਇਸ ਤਰ੍ਹਾਂ ਜੇ ਲਈ ਤੁਸੀਂ ਪਲੇਟ ਥਾਲੀ ਲਈ ਹੈ ਉਸ ਵਿੱਚ ਰੁਮਾਲ ਨੂੰ ਤੁਸੀਂ ਵਿਛਾ ਲੈਣਾ ਹੈ ਤੇ ਇਸ ਤੋਂ ਬਾਅਦ ਤੁਸੀਂ ਕਿਸੇ ਕਟੋਰੀ ਵਿੱਚ ਪੀਸੀ ਹੋਈ ਹਲਦੀ ਲੈਣੀ ਹੈ ਉਸ ਵਿੱਚ ਤੁਸੀਂ ਗੰਗਾ ਜਲ ਪਾ ਕੇ ਜਾਂ ਫਿਰ ਸਾਫ਼ ਪਾਣੀ ਪਾ ਕੇ ਉਸ ਦਾ ਇੱਕ ਗਾੜਾ ਪੇਸਟ ਬਣਾ ਲੈਣਾ ਹੈ ਗਾੜਾ ਜਿਹਾ ਪੇਸਟ ਤਿਆਰ ਕਰਨ ਤੋਂ ਬਾਅਦ ਜਿਹੜੀ ਤੁਹਾਡੀ ਗੁਰੂ ਉਂਗਲੀ ਹੈ ਭਾਵ ਜੋ ਅੰਗੂਠੇ ਦੇ ਨਾਲ ਦੀ ਉਂਗਲੀ ਹੁੰਦੀ ਹੈ ਉਸ ਨੂੰ ਗੁਰੂ ਉਂਗਲੀ ਕਿਹਾ ਜਾਂਦਾ ਹੈ ਉਸ ਨਾਲ ਜਿਹੜਾ ਤੁਸੀਂ ਹਲਦੀ ਦਾ ਪੇਸਟ ਬਣਾਇਆ ਉਸ ਦੇ ਨਾਲ ਤੁਸੀਂ ਪੂਰੀ ਤਰ੍ਹਾਂ ਸਵਾਸਤਿਕ ਦਾ ਚਿੰਨ੍ਹ ਬਣਾ ਲੈਣਾ ਹੈ ਤੇ ਜੋ ਖਾਲੀ ਜਿਹਾ ਪਲੇਟ ਖਾਲੀ ਜਾਂ ਪਲੇਟ ਦੇ ਵਿੱਚ ਰੁਮਾਲ ਵਿਛਿਆ ਹੈ ਉਸ ਉੱਪਰ ਸਭ ਤੋਂ ਪਹਿਲਾਂ ਸਵਾਸਤਿਕ ਦਾ ਚਿੰਨ ਬਣਾਉਣਾ ਹੈ ਉਸ ਤੋਂ ਬਾਅਦ ਤੁਸੀਂ ਹੇਠਾਂ ਜੈ ਦੇਵੀ ਕਤਿਆਂ ਲਿਖਣਾ ਹੈ ਇਸ ਦੇ ਹੇਠਾਂ ਤੁਸੀਂ 9 ਬਿੰਦੀਆਂ ਲਗਾਉਣੀਆਂ ਹਨ ਜਿਹੜੀਆਂ ਤੁਸੀਂ 9 ਬਿੰਦੀਆਂ ਲਗਾਉਣੀਆਂ ਹਨ ਉਹ ਤੁਸੀਂ ਸਿੱਧੀਆਂ ਨਹੀਂ ਲਗਾਉਣੀਆਂ ਜਿਵੇਂ ਤੁਸੀਂ ਨਾਮ ਲਿਖਿਆ ਇਸੇ ਤਰੀਕੇ ਦੇ ਨਾਲ ਤੁਸੀਂ ਉਸ ਦੇ ਥੱਲੇ 9 ਬਿੰਦੀਆਂ ਲਗਾ ਲੈਣੀਆਂ ਹਨ ਹਲਦੀ ਦੇ ਪੇਸਟ ਦੇ ਨਾਲ 9 ਬਿੰਦੀਆਂ ਲਗਾਉਣ ਤੋਂ ਬਾਅਦ ਉਨ੍ਹਾਂ ਦੇ ਹੇਠਾਂ ਤੁਸੀਂ ਲਿਖਣਾ ਹੈ ਸ਼ੁਭ ਵਿਵਾ ਜਾਂ ਫਿਰ ਤੁਸੀਂ ਲਿਖ ਸਕਦੇ ਹੋ ਜਲਦੀ ਵਿਵਾ ਇਹਨਾਂ ਵਿੱਚ ਜੋ ਵੀ ਤੁਹਾਨੂੰ ਸਹੀ ਲੱਗਦਾ ਹੈ ਉਹ ਤੁਸੀਂ ਲਿਖ ਸਕਦੇ ਹੋ ਆਪਣੇ ਜਿਸ ਵੀ ਲੜਕੇ ਜਾਂ ਲੜਕੀ ਦੇ ਵਿਆਹ ਲਈ ਤੁਸੀਂ ਇਹ ਉਪਾਏ ਕਰ ਰਹੇ ਹੋ ਉਸ ਦਾ ਨਾਮ ਲਿਖਣਾ ਹੈ ਨਾਮ ਲਿਖਣ ਤੋਂ ਬਾਅਦ ਹੁਣ ਤੁਹਾਨੂੰ ਚਾਹੀਦੀਆਂ ਹਨ 9 ਹਰੀਆਂ ਇਲਾਇਚੀ ਇਹ ਬਿਲਕੁਲ ਸਾਫ਼ ਸੁਤਨੀਆਂ ਹੋਣੀਆਂ ਚਾਹੀਦੀਆਂ ਹਨ ਕਈ ਵਾਰ ਇਲਾਇਚੀ ਸੁੱਕੀ ਹੁੰਦੀ ਹੈ ਤੁਸੀਂ ਬਿਲਕੁਲ ਹਰੀਆਂ ਤਾਜ਼ੀਆਂ ਇਲਾਇਚੀਆਂ ਲੈਣੀਆਂ ਹਨ ਜਿਹੜੀਆਂ 9 ਇਲਾਇਚੀਆਂ ਲੈਣੀਆਂ ਹਨ ਜਿਹੜੀਆਂ ਤੁਸੀਂ 9 ਬਿੰਦੀਆਂ ਲਗਾਈਆਂ ਹਨ ਹਲਦੀ ਦੇ ਪੇਸਟੀਆਂ ਉਹ ਇੱਕ ਬਿੰਦੀ ਦੇ ਉੱਪਰ ਇੱਕ ਹਰੀ ਇਲਾਇਚੀ ਰੱਖ ਦੇਣੀ ਹੈ ਤੇ ਇਸੇ ਤਰ੍ਹਾਂ 9 ਬਿੰਦੀਆਂ ਦੇ ਉੱਪਰ ਤੁਸੀਂ 9 ਹਰੀਆਂ ਇਲਾਇਚੀਆਂ ਰੱਖ ਦੇਣੀਆਂ ਹਨ ਇਸ ਤੋਂ ਬਾਅਦ ਤੁਹਾਨੂੰ ਚਾਹੀਦੇ ਹਨ ਲੋਕ ਜਿੰਨੀ ਤੁਹਾਡੇ ਬੱਚੇ ਦੀ ਉਮਰ ਹੈ ਜਿਸ ਤੇ ਵਿਆਹ ਨਹੀਂ ਤੁਸੀਂ ਉਪਾਏ ਕਰ ਰਹੇ ਹੋ ਉਨੇ ਹੀ ਤੁਸੀਂ ਲੋង ਲੈਨੇ ਹਨ ਮੰਨ ਲਓ ਤੁਹਾਡੇ ਬੱਚੇ ਦੀ ਉਮਰ 25 ਸਾਲ ਹੈ ਤਾਂ ਤੁਸੀਂ 25 ਲੋង ਲੈਨੇ ਹਨ ਤੇ ਜਿੱਥੇ ਤੁਸੀਂ ਰੁਮਾਲ ਦੇ ਉੱਪਰ ਜਲਦੀ ਦੇ ਹਲਦੀ ਦੇ ਪੇਸਤੇ ਨਾਲ ਲਿਖਿਆ ਹੋਇਆ ਹੈ ਜੈ ਮਾਤਾ ਕੱਤਿਆ ਦੇਵੀ ਉਹਦੇ ਉੱਤੇ ਤੁਸੀਂ ਲੋង ਰੱਖਦੇ ਨੇ ਹੈ ਇਸ ਤਰ੍ਹਾਂ ਲੋង ਰੱਖਣ ਤੋਂ ਬਾਅਦ ਇਸ ਥਾਲੀ ਨੂੰ ਤੁਸੀਂ ਆਪਣੇ ਹੱਥ ਵਿੱਚ ਲੈਣਾ ਹੈ ਤੇ ਮਾਤਾ ਕੱਤਿਆਣੀ ਨੂੰ ਆਪਣੀ ਮਨੋ ਕਾਮਨਾ ਬੋਲਣੀ ਹੈ ਜੋ ਵੀ ਤੁਸੀਂ ਆਪਣੀ ਪ੍ਰਾਰਥਨਾ ਕਰਨੀ ਹੈ ਆਪਣੀ ਮਨੋ ਕਾਮਨਾ ਬੋਲਣੀ ਹੈ ਆਪਣੇ ਦਿਲ ਵਿੱਚ ਪੂਰੀ ਸ਼ਰਧਾ ਭਾਵਨਾ ਨਾਲ ਤੁਸੀਂ ਬੋਲਣੀ ਹੈ ਤੁਸੀਂ ਜਿਸ ਵੀ ਧਰਮ ਨੂੰ ਮੰਨਦੇ ਹੋ ਜਿਸ ਵੀ ਗੁਰੂ ਪੀਰ ਨੂੰ ਮੰਨਦੇ ਹੋ ਤੁਸੀਂ ਉਸੇ ਦਾ ਨਾਮ ਲਿਖ ਸਕਦੇ ਹੋ ਰੁਮਾਲ ਦੇ ਉੱਪਰ ਤੇ ਉਸੇ ਦਾ ਨਾਮ ਲੈ ਕੇ ਤੁਸੀਂ ਆਪਣੀ ਅਰਦਾਸ ਬੇਨਤੀ ਕਰ ਸਕਦੇ ਹੋ ਜਿੰਨੀ ਸ਼ਰਧਾ ਭਾਵਨਾ ਦੇ ਨਾਲ ਤੁਸੀਂ ਅਰਦਾਸ ਬੇਨਤੀ ਕਰੋਗੇ ਓਨੀ ਹੀ ਜਲਦੀ ਤੁਹਾਨੂੰ ਇਸ ਉਪਾਏ ਦਾ ਫਾਇਦਾ ਹੋਵੇਗਾ ਇਸ ਦੌਰਾਨ ਤੁਸੀਂ ਬੋਲਣਾ ਹੈ ਕਿ ਸਾਡੇ ਬੱਚੇ ਦੇ ਵਿਆਹ ਵਿੱਚ ਜੋ ਦੇਰੀ ਹੋ ਰਹੀ ਹੈ ਉਸ ਦਾ ਕੀ ਕਾਰਨ ਹੈ ਜੇਕਰ ਜਾਣੇ ਅਣਜਾਣੇ ਵਿੱਚ ਸਾਡੇ ਤੁਝਾ ਸਾਡੇ ਬੱਚੇ ਤੋਂ ਕੋਈ ਗਲਤੀ ਹੋ ਗਈ ਹੈ ਤਾਂ ਤੁਸੀਂ ਮਾਫ ਕਰਨਾ ਸਾਡੀਆਂ ਸਾਰੀਆਂ ਮਨੋ ਕਾਮਨਾਵਾਂ ਨੂੰ ਪੂਰੀ ਕਰਨਾ ਬੱਚਿਆਂ ਦੇ ਵਿਆਹ ਦਾ ਯੋਗ ਬਣਾਉਣਾ ਇਹ ਸਾਰੀਆਂ ਪ੍ਰਾਰਥਨਾਵਾਂ ਕਰਨ ਤੋਂ ਬਾਅਦ ਇਸ ਥਾਲੀ ਨੂੰ ਤੁਹਾਡੇ ਘਰ ਵਿੱਚ ਮਾਤਾ ਦੇਵੀ ਦਾ ਜੋ ਵੀ ਚਿੱਤਰ ਹੈ ਜੋ ਵੀ ਫੋਟੋ ਹੈ ਉਸ ਦੇ ਸਾਹਮਣੇ ਰੱਖ ਦੇਣੀ ਹੈ ਕਹਿਣ ਤੋਂ ਭਾਵ ਕਿ ਮਾਤਾ ਦੇਵੀ ਨੂੰ ਤੁਸੀਂ ਅਰਪਿਤ ਕਰ ਦੇਣਾ ਹੈ ਤਾਂ ਦੋਸਤੋ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ ਜੇਕਰ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਲਾਇਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਮਿਲਦੇ ਹਾਂ ਅਗਲੀ ਵੀਡੀਓ 'ਚ ਤਦ ਤੱਕ ਲਈ ਆਪਣਾ ਖਿਆਲ ਰੱਖਣਾ ਧੰਨਵਾਦ